ਕਹਿ ਰਹੇ ਆ ਪੰਜਾਬੀਓ ਸੱਚ ਸਾਬਤ ਹੋ ਰਹੀਆਂ ਤੇ ਸੱਚ ਹੋਣੀਆਂ, ਪੱਲੇ ਬੰਨ ਲਓਗੇ, ਚੰਗੇ ਰਹੋਗੇ। ਅਸੀਂ ਖੜੇ ਆ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਜਿਹਨੂੰ ਕਹਿੰਦੇ ਆ, ਉਹ ਜ਼ਿਲ੍ਹੇ ਦੇ ਪਿੰਡ ਟੰਗਾਰੀ, ਤੰਗੌਰੀ, ਤੰਗੌਰੀ। ਤੇ ਜਿਹੜੀ ਗੱਲ ਮੈਂ ਵਾਰ-ਵਾਰ ਕਰਦਾ ਨਾ ਵੀ ਜ਼ਮੀਨਾਂ ਦੇ ਤਾਂ ਬਾਈ ਅੱਗ ਲੱਗਣੀ ਆ ਰੇਟਾਂ ਨੂੰ ਤੇ ਮਿਲਣੀਆਂ ਹੀ ਨਹੀਂ ਪੰਜਾਬ 'ਚ। ਅੱਜ ਜਿੱਥੇ ਖੜੇ ਆ ਨਾ, ਉਹ ਪਿੱਛੇ ਦਿਖਾਈ ਝੰਡੇ ਦਿਖਾ ਦੇ ਮੜੇ, ਆ ਕਮਾਦ ਦੇ ਉੱਤੋਂ ਦੀ ਝੰਡੇ ਦਿਖਾ ਕਰਾਂ।
ਦਿਖਾ ਦੇ ਜੀ।
ਇੱਕ ਦੋ ਸਾਲ ਪਹਿਲਾਂ ਉਹ ਵਿਕੀ ਆ ਜ਼ਮੀਨ ਚਾਰ ਕਰੋੜ ਪੱਚੀ ਤੀਹ ਲੱਖ ਨੂੰ ਕਿੱਲਾ, ਹੁਣ ਕਿੰਨੇ ਨੂੰ ਹੈ?
ਵੀਹ ਨੂੰ।
ਵੀਹ ਕਰੋੜ ਨੂੰ ਕਿੱਲਾ।
ਮਿਲਦੀ ਨਹੀਂ ਹੈਗੀ।
ਦੁਨੀਆ ਦੇ ਵਿੱਚ, ਪੂਰੀ ਦੁਨੀਆ 'ਚ ਇੰਨੀ ਤੇਜ਼ੀ ਨਾਲ ਕੀਮਤ ਕਿਤੇ ਜਾਊਗੀ? ਤੇ ਦੂਜੀ ਵਾਰ ਤੁਹਾਨੂੰ ਗੱਲ ਹੋਰ ਦੱਸਦਾ, ਖੜੇ ਆ ਦੋਨੇ ਪਿਓ ਪੁੱਤ, ਆਰਗੈਨਿਕ ਬਿਲਕੁਲ ਬਿਨਾਂ ਰੇਹਾਂ ਸਪਰੇਹਾਂ ਤੋਂ ਖੇਤੀ ਕਰਦੇ ਆ, ਆਪਦਾ ਘਲਾੜਾ ਲਾਇਆ ਆ, ਪਿੱਛੇ ਸਰੋਂ ਆ, ਇੱਧਰ ਕਮਾਦ ਬੀਜਿਆ, ਕਣਕ ਬੀਜੀ ਆ। ਤੇ ਇਹ ਬਾਬੇ ਨੇ ਮੈਨੂੰ ਗੱਲਾਂ ਬਾਹਲੀਆਂ ਕਮਾਲ ਦੀਆਂ ਸੁਣਾਈਆਂ, ਉਹੀ ਸੁਣਾ ਦੇ ਉਵੇਂ ਹੀ ਲਹਿਜੇ ਚ।
ਜਿੱਦਾਂ
ਕਹਿੰਦਾ ਵੀ ਬਾਬਾ ਕਹਿੰਦਾ ਜਿਹੜੇ ਦੋ ਕਿੱਲੇ ਵੀ ਆ, ਜਿਹਦੇ ਕੋਲ ਦੋ ਕਿੱਲੇ, ਸਰਦਾਰੀ ਕਰੂ ਪੰਜਾਬ 'ਚ।
ਸਰਦਾਰੀ ਤਾਂ ਕਰੂਗਾ ਜੀ ਇੱਥੇ ਜਿਹੜਾ ਆਰਗੈਨਿਕ ਕਰੂਗਾ, ਚੰਡੀਗੜ੍ਹ ਦੇ ਵਿੱਚ ਬੈਠੇ, ਮੋਹਾਲੀ, ਪੰਚਕੂਲਾ, ਲੇਕਿਨ ਵੇਚਣੇ ਵਾਲੇ ਚਾਹੀਦੇ ਨਾ ਬੱਚੇ। ਹੁਣ ਸਾਡਾ ਜਾਂਦਾ ਹੀ ਹੈ ਇਹ ਆਪਣਾ ਆਰਗੈਨਿਕ ਲੱਗਦੀ ਅਠਾਈ ਚ ਮੰਡੀ, ਉਹਦਾ ਜਿਹੜੀ ਕੀ ਨੂੰ ਕੋਈ ਦਸ ਰੁਪਈਏ ਨੂੰ ਪੁੱਛਦਾ, ਉਹ ਸਾਡੀ ਦੋ ਸੌ ਰੁਪਏ ਨੂੰ ਗਈ।
ਰੌਲਾ ਕੰਮ ਦਾ ਹੈ।
ਰੌਲਾ ਕੰਮ ਦਾ।
ਪਰ ਅਸੀਂ ਜ਼ਮੀਨਾਂ ਵੇਚ ਕੇ ਗੱਡੀਆਂ ਲੈ ਲਈਆਂ, ਕੋਠੀਆਂ ਪਾ ਲਈਆਂ, ਵਿਆਹਾਂ ਦੇ ਡਾ ਤੇ ਭੋਗਾਂ ਦੇ ਡਾ ਤੇ ਅਸੀਂ ਉਧਰ ਨੂੰ ਹੋ ਗਏ। ਸੋ ਬਾਈ ਆਹ ਮੁੰਡੇ ਨੇ ਦੱਸਿਆ, ਕਹਿੰਦਾ ਬਾਈ ਸਾਡੇ ਕੋਲ ਇਹਨਾਂ ਇਹ ਸਾਰੇ ਕੋੜਮੇ ਦੀ, ਇਹਨਾਂ ਦੀ ਸਾਰੇ ਲਾਣੇ ਦੀ ਪੈਲੀ ਆ, ਇੱਥੋਂ ਲੈ ਕੇ ਉਹ ਤੱਕ, ਉਹ ਕਾਲਜ ਤੱਕ। ਇਹਨਾਂ ਕੋਲੇ ਆ ਜਿਹੜੇ ਫਿਰਦੇ ਆ ਦਲਾਲ, ਮਿੰਨਤਾਂ ਕਰਨ ਲੱਗੇ, ਮੂੰਹੋਂ ਮੰਗੋ, ਮੂੰਹੋਂ ਕੀ ਰੇਟ ਚਾਹੁੰਦੇ ਹੋ, ਵੀਹ ਕਰੋੜ, ਪੱਚੀ ਕਰੋੜ, ਤੀਹ, ਜਿਹੜਾ ਮੂੰਹੋਂ ਮੰਗ ਲਓਗੇ ਉਹੀ ਦੇਵੋਗੇ। ਮੈਂ ਇਸ ਕਰਕੇ ਕਹਿਣਾ ਪੰਜਾਬ ਕੋ ਜ਼ਮੀਨਾਂ ਸਾਂਭ ਲਓ, ਤੁਹਾਨੂੰ ਪੰਜ ਪੰਜ ਸੌ ਕਰੋੜ ਰੁਪਇਆ ਵੀ ਪੈਸਾ ਕੀ ਹੈ, ਪਹਿਲਾਂ ਮਿੱਟੀ ਬਣਦਾ ਤੁਰਿਆ ਦਾ, ਸਵਾਹ ਬਣਦਾ ਜਾਂਦਾ ਪੈਸਾ ਰੋਜ਼।
ਹਾਂ, ਪਰ ਵੀ ਰਿਸ਼ਤੇਦਾਰ ਨੇ ਕਿਹਾ।
ਆਹ ਖੜਾ ਪਰਬੀ ਸਾਡਾ ਮਿੱਤਰ, ਵੀ ਸੁਣਾ, ਸੁਣ ਪਰ ਵੀ ਸੁਣਾ।
ਹਾਂ
ਪੈਸੇ ਸਾਂਭੀ ਗਿਆ ਬਈ ਰਿਸ਼ਤੇਦਾਰ ਆਪਣਾ।
ਹਾਂ
ਹੁਣ ਕਹਿੰਦਾ ਰੇਤਾ ਬਣ ਗਿਆ ਉਹਦਾ, ਕੋਈ ਜ਼ਮੀਨ ਦਿੰਦਾ ਨਹੀਂ ਹੈਗਾ।
ਹਾਂ।
ਉਹ ਬੈਂਕ 'ਚ ਰੱਖੀ ਰੱਖੇ,
ਹਾਂ, ਬੈਂਕ 'ਚ ਰੱਖੀ ਰੱਖੇ,
ਹੂੰ।
ਉਹ ਬੈਂਕ 'ਚ ਪੈ ਰੇਤਾ ਬਣ ਕੇ ਜ਼ਮੀਨ ਲਈ ਨਹੀਂ ਉਹਨਾਂ, ਅਸੀਂ ਬੈਂਕ 'ਚ ਵਧੀ ਜਾਣਗੇ।
ਹੁਣ ਰੇਤਾ ਬਣ ਗਿਆ।
ਸਿਉਣਾ ਵੀ ਐ ਜਾਂਦਾ ਆ, ਛੇ ਮਹੀਨੇ ਪਹਿਲਾਂ ਸੱਤਰ ਹਜ਼ਾਰ ਨੂੰ ਸੀ, ਨੱਬੇ ਨੂੰ ਗਿਆ।
ਨੱਬੇ ਦੇ ਉੱਪਰ ਹੋ
ਤੇ ਜ਼ਮੀਨ ਜਿਹੜੀ ਛੇ ਮਹੀਨੇ ਪਹਿਲਾਂ ਦੋ ਕਰੋੜ ਦੀ ਸੀ, ਦਸ ਕਰੋੜ ਨੂੰ ਗਈ ਬਾਈ। ਸੋ ਇਸ ਕਰਕੇ ਤੁਹਾਨੂੰ ਬੇਨਤੀ ਆ ਬਾਈ ਬਣ ਕੇ ਹੱਥ ਬੰਨ, ਜਿਹੜੀਆਂ ਜਿਹੜੀਆਂ ਕਹਿ ਰਹੇ ਆ ਪੰਜਾਬੀਓ ਸੱਚ ਸਾਬਤ ਹੋ ਰਹੀਆਂ ਤੇ ਸੱਚ ਹੋਣੀਆਂ, ਪੱਲੇ ਬੰਨ ਲਓਗੇ, ਚੰਗੇ ਰਹੋਗੇ। ਅਸੀਂ ਖੜੇ ਆ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਜਿਹਨੂੰ ਕਹਿੰਦੇ ਆ, ਉਹ ਜ਼ਿਲ੍ਹੇ ਦੇ ਪਿੰਡ ਟੰਗਾਰੀ, ਤੰਗੌਰੀ, ਤੰਗੌਰੀ।
ਤੰਗੌਰੀ ਤੰਗੌਰੀ।
ਤੇ ਜਿਹੜੀ ਗੱਲ ਮੈਂ ਵਾਰ-ਵਾਰ ਕਰਦਾ ਨਾ ਵੀ ਜ਼ਮੀਨਾਂ ਦੇ ਤਾਂ ਬਾਈ ਅੱਗ ਲੱਗਣੀ ਆ ਰੇਟਾਂ ਨੂੰ ਤੇ ਮਿਲਣੀਆਂ ਹੀ ਨਹੀਂ ਪੰਜਾਬ 'ਚ। ਅੱਜ ਜਿੱਥੇ ਖੜੇ ਆ ਨਾ, ਉਹ ਪਿੱਛੇ ਦਿਖਾਈ ਝੰਡੇ ਦਿਖਾ ਦੇ ਮੜੇ, ਆ ਕਮਾਦ ਦੇ ਉੱਤੋਂ ਦੀ ਝੰਡੇ ਦਿਖਾ ਕਰਾਂ।
ਦਿਖਾ ਦੇ ਜੀ।
ਇੱਕ ਦੋ ਸਾਲ ਪਹਿਲਾਂ ਉਹ ਵਿਕੀ ਆ ਜ਼ਮੀਨ ਚਾਰ ਕਰੋੜ ਪੱਚੀ ਤੀਹ ਲੱਖ ਨੂੰ ਕਿੱਲਾ, ਹੁਣ ਕਿੰਨੇ ਨੂੰ ਹੈ?
ਵੀਹ ਨੂੰ ਵੀਹ ਨੂੰ ਮਿਲਦੀ ਨਹੀਂ ਹੈਗੀ।
ਵੀਹ ਕਰੋੜ ਨੂੰ ਕਿੱਲਾ। ਦੁਨੀਆ ਦੇ ਵਿੱਚ, ਪੂਰੀ ਦੁਨੀਆ 'ਚ ਇੰਨੀ ਤੇਜ਼ੀ ਨਾਲ ਕੀਮਤ ਕਿਤੇ ਜਾਊਗੀ? ਤੇ ਦੂਜੀ ਵਾਰ ਤੁਹਾਨੂੰ ਗੱਲ ਹੋਰ ਦੱਸਦਾ, ਖੜੇ ਆ ਦੋਨੇ ਪਿਓ ਪੁੱਤ, ਆਰਗੈਨਿਕ ਬਿਲਕੁਲ ਬਿਨਾਂ ਰੇਹਾਂ ਸਪਰੇਹਾਂ ਤੋਂ ਖੇਤੀ ਕਰਦੇ ਆ, ਆਪਦਾ ਘਲਾੜਾ ਲਾਇਆ ਆ, ਪਿੱਛੇ ਸਰੋਂ ਆ, ਇੱਧਰ ਕਮਾਦ ਬੀਜਿਆ, ਕਣਕ ਬੀਜੀ ਆ। ਤੇ ਇਹ ਬਾਬੇ ਨੇ ਮੈਨੂੰ ਗੱਲਾਂ ਵਾਲੀਆਂ ਕਮਾਲ ਦੀਆਂ ਸੁਣਾਈਆਂ, ਉਹੀ ਸੁਣਾ ਦੇ, ਉਵੇਂ ਹੀ ਲੈ ਜੇ ਇਹ ਚ।
ਜਿੱਦਾਂ
ਕਹਿੰਦਾ ਵੀ ਬਾਬਾ ਕਹਿੰਦਾ ਜਿਹੜੇ ਦੋ ਕਿੱਲੇ ਵੀ ਆ, ਜਿਹਦੇ ਕੋਲ ਦੋ ਕਿੱਲੇ, ਸਰਦਾਰੀ ਕਰੂ ਪੰਜਾਬ 'ਚ।
ਸਰਦਾਰੀ ਤਾਂ ਕਰੂਗਾ ਜੀ ਇੱਥੇ ਜਿਹੜਾ ਆਰਗੈਨਿਕ ਕਰੂਗਾ, ਚੰਡੀਗੜ੍ਹ ਦੇ ਵਿੱਚ ਬੈਠੇ ਮੋਹਾਲੀ ਪੰਚਕੂਲਾ, ਲੇਕਿਨ ਵੇਚਣ ਵਾਲੇ ਚਾਹੀਦੇ ਨਾ ਬੱਚੇ। ਹੁਣ ਸਾਡਾ ਜਾਂਦਾ ਹੀ ਹੈ ਇਹ ਆਪਣਾ ਆਰਗੈਨਿਕ ਲੱਗਦੀ ਅਠਾਈ ਚ ਮੰਡੀ, ਉਹਦਾ ਜਿਹੜੀ ਕੀ ਨੂੰ ਕੋਈ ਦਸ ਰੁਪਈਏ ਨੂੰ ਪੁੱਛਦਾ, ਉਹ ਸਾਡੀ ਦੋ ਸੌ ਰੁਪਏ ਨੂੰ ਗਈ।
ਰੌਲਾ ਕੰਮ ਦਾ ਹੈ।
ਰੌਲਾ ਕੰਮ ਦਾ।
ਪਰ ਅਸੀਂ ਜ਼ਮੀਨਾਂ ਵੇਚ ਕੇ ਗੱਡੀਆਂ ਲੈ ਲਈਆਂ, ਕੋਠੀਆਂ ਪਾ ਲਈਆਂ, ਵਿਆਹਾਂ ਦੇ ਡਾ ਤੇ ਭੋਗਾਂ ਦੇ ਡਾ ਤੇ ਅਸੀਂ ਉਧਰ ਨੂੰ ਹੋ ਗਏ।
ਉਧਰ ਨੂੰ ਹੋਣੇ।
ਸੋ ਬਾਈ ਆਹ ਮੁੰਡੇ ਨੇ ਦੱਸਿਆ, ਕਹਿੰਦਾ ਬਾਈ ਸਾਡੇ ਕੋਲ ਇਹਨਾਂ ਇਹ ਸਾਰੇ ਕੋੜਮੇ ਦੀ, ਇਹਨਾਂ ਦੀ ਸਾਰੇ ਲਾਣੇ ਦੀ ਪੈਲੀ ਆ, ਇੱਥੋਂ ਲੈ ਕੇ ਉਹ ਤੱਕ, ਉਹ ਕਾਲਜ ਤੱਕ। ਇਹਨਾਂ ਕੋਲ ਆ ਜਿਹੜੇ ਫਿਰਦੇ ਆ ਦਲਾਲ, ਮਿੰਨਤਾਂ ਕਰਨ ਲੱਗੇ, ਮੂੰਹੋਂ ਮੰਗੋ, ਮੂੰਹੋਂ ਕੀ ਰੇਟ ਚਾਹੁੰਦੇ ਹੋ, ਵੀਹ ਕਰੋੜ, ਪੱਚੀ ਕਰੋੜ, ਤੀਹ, ਜਿਹੜਾ ਮੂੰਹੋਂ ਮੰਗ ਲਓਗੇ ਉਹੀ ਦੇਵੋਗੇ। ਮੈਂ ਇਸ ਕਰਕੇ ਕਹਿਣਾ ਪੰਜਾਬ ਕੋ ਜ਼ਮੀਨਾਂ ਸਾਂਭ ਲਓ, ਤੁਹਾਨੂੰ ਪੰਜ ਪੰਜ ਸੌ ਕਰੋੜ ਰੁਪਇਆ ਵੀ ਪੈਸਾ ਕੀ ਹੈ, ਪਹਿਲਾਂ ਮਿੱਟੀ ਬਣਦਾ ਤੁਰਿਆ ਦਾ, ਸਵਾਹ ਬਣਦਾ ਜਾਂਦਾ ਪੈਸਾ।
ਹਾਂ, ਪਰ ਵੀ ਰਿਸ਼ਤੇਦਾਰ ਨੇ ਕਿਹਾ।
ਆਹ ਖੜਾ ਪਰਬੀ ਕਹਿੰਦਾ ਮਿੱਤਰਾ ਵੀ ਸੁਣਾ, ਸੁਣ ਪਰ ਵੀ ਸੁਣਾ।
ਹਾਂ
ਪੈਸੇ ਸਾਂਭੀ ਗਿਆ ਬਈ ਰਿਸ਼ਤੇਦਾਰ ਆਪਣਾ।
ਹਾਂ
ਹੁਣ ਕਹਿੰਦਾ ਰੇਤਾ ਬਣ ਗਿਆ ਉਹਦਾ, ਕੋਈ ਜ਼ਮੀਨ ਦਿੰਦਾ ਨਹੀਂ ਹੈਗਾ।
ਹਾਂ।
ਉਹ ਬੈਂਕ 'ਚ ਰੱਖੀ ਰੱਖੇ,
ਹਾਂ, ਬੈਂਕ 'ਚ ਰੱਖੀ ਰੱਖੇ,
ਹੂੰ
ਉਹ ਬੈਂਕ 'ਚ ਪੈ ਰੇਤਾ ਬਣ ਕੇ ਜ਼ਮੀਨ ਲਈ ਨਹੀਂ ਉਹਨੂੰ, ਅਸੀਂ ਬੈਂਕ 'ਚ ਵਧੀ ਜਾਣਗੇ।
ਹੁਣ ਰੇਤਾ ਬਣ ਗਿਆ।
ਸਿਉਣਾ ਵੀ ਐ ਜਾਂਦਾ ਆ, ਛੇ ਮਹੀਨੇ ਪਹਿਲਾਂ ਸੱਤਰ ਹਜ਼ਾਰ ਨੂੰ ਸੀ, ਨੱਬੇ ਨੂੰ ਗਿਆ।
ਨੱਬੇ ਦੇ ਉੱਪਰ।
ਤੇ ਜ਼ਮੀਨ ਜਿਹੜੀ ਛੇ ਮਹੀਨੇ ਪਹਿਲਾਂ ਦੋ ਕਰੋੜ ਦੀ ਸੀ, ਦਸ ਕਰੋੜ ਨੂੰ ਗਈ ਬਾਈ। ਸੋ ਇਸ ਕਰਕੇ ਤੁਹਾਨੂੰ ਬੇਨਤੀ ਆ ਬਾਈ ਬਣ ਕੇ ਹੱਥ ਬੰਨ, ਜਿਹੜੀਆਂ ਜਿਹੜੀਆਂ ਕਹਿ ਰਹੇ ਆ ਪੰਜਾਬੀਓ ਸੱਚ ਸਾਬਤ ਹੋ ਰਹੀਆਂ ਤੇ ਸੱਚ ਹੋਣੀਆਂ, ਪੱਲੇ ਬੰਨ ਲਓਗੇ ਚੰਗੇ ਰਹੋਗੇ। ਅਸੀਂ ਖੜੇ ਆ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਜਿਹਨੂੰ ਕਹਿੰਦੇ ਆ, ਉਹ ਜ਼ਿਲ੍ਹੇ ਦੇ ਪਿੰਡ ਟੰਗਾਰੀ, ਤੰਗੌਰੀ ਤੰਗੌਰੀ।
ਤੰਗੋਰੀ। ਤੰਗੋਰੀ।
ਤੇ ਜਿਹੜੀ ਗੱਲ ਮੈਂ ਵਾਰ-ਵਾਰ ਕਰਦਾ ਨਾ ਵੀ ਜ਼ਮੀਨਾਂ ਦੇ ਤਾਂ ਬਾਈ ਅੱਗ ਲੱਗਣੀ ਆ ਰੇਟਾਂ ਨੂੰ ਤੇ ਮਿਲਣੀਆਂ ਹੀ ਨਹੀਂ ਪੰਜਾਬ 'ਚ। ਆ ਜਿੱਥੇ ਖੜੇ ਆ ਨਾ, ਉਹ ਪਿੱਛੇ ਦਿਖਾਈ ਝੰਡੇ ਦਿਖਾ ਦੇ ਮੜੇ, ਆ ਕਮਾਦ ਦੇ ਉੱਤੋਂ ਦੀ ਝੰਡੇ ਦਿਖਾ ਕਰਾਂ।
ਦਿਖਾ ਦੇ ਜੀ।
ਇੱਕ ਦੋ ਸਾਲ ਪਹਿਲਾਂ ਉਹ ਵਿਕੀ ਆ ਜ਼ਮੀਨ ਚਾਰ ਕਰੋੜ ਪੱਚੀ ਤੀਹ ਲੱਖ ਨੂੰ ਕਿੱਲਾ, ਹੁਣ ਕਿੰਨੇ ਨੂੰ ਹੈ?
ਵੀਹ ਨੂੰ ਵੀਹ ਨੂੰ ਮਿਲਦੀ ਨਹੀਂ ਹੈਗੀ।
ਵੀਹ ਕਰੋੜ ਨੂੰ ਕਿੱਲਾ।
ਦੁਨੀਆ ਦੇ ਵਿੱਚ, ਪੂਰੀ ਦੁਨੀਆ 'ਚ ਇੰਨੀ ਤੇਜ਼ੀ ਨਾਲ ਕੀਮਤ ਕਿਤੇ ਜਾਊਗੀ? ਤੇ ਦੂਜੀ ਵਾਰ ਤੁਹਾਨੂੰ ਗੱਲ ਹੋਰ ਦੱਸਦਾ, ਖੜੇ ਆ ਦੋਨੇ ਪਿਓ ਪੁੱਤ, ਆਰਗੈਨਿਕ ਬਿਲਕੁਲ ਬਿਨਾਂ ਰੇਹਾਂ ਸਪਰੇਹਾਂ ਤੋਂ ਖੇਤੀ ਕਰਦੇ ਆ, ਆਪਦਾ ਘਲਾੜਾ ਲਾਇਆ ਆ, ਪਿੱਛੇ ਸਰੋਂ ਆ, ਇੱਧਰ ਕਮਾਦ ਬੀਜਿਆ, ਕਣਕ ਬੀਜੀ ਆ। ਤੇ ਇਹ ਬਾਬੇ ਨੇ ਮੈਨੂੰ ਗੱਲਾਂ ਬਾਹਲੀਆਂ ਕਮਾਲ ਦੀਆਂ ਸੁਣਾਈਆਂ, ਉਹੀ ਸੁਣਾ ਦੇ, ਉਵੇਂ ਹੀ ਲੈ ਜੇ ਇਹ ਚ।
ਜਿੱਦਾਂ
ਕਹਿੰਦਾ ਵੀ ਬਾਬਾ ਕਹਿੰਦਾ ਜਿਹੜੇ ਦੋ ਕਿੱਲੇ ਵੀ ਆ, ਜਿਹਦੇ ਕੋਲ ਦੋ ਕਿੱਲੇ, ਸਰਦਾਰੀ ਕਰੂ ਪੰਜਾਬ 'ਚ।
ਸਰਦਾਰੀ ਤਾਂ ਕਰੂਗਾ ਜੀ ਇੱਥੇ ਜਿਹੜਾ ਆਰਗੈਨਿਕ ਕਰੂਗਾ। ਚੰਡੀਗੜ੍ਹ ਦੇ ਵਿੱਚ ਬੈਠੇ ਮੋਹਾਲੀ, ਪੰਚਕੂਲਾ, ਲੇਕਿਨ ਵੇਚਣੇ ਵਾਲੇ ਚਾਹੀਦੇ ਨਾ ਬੱਚੇ। ਹੁਣ ਸਾਡਾ ਜਾਂਦਾ ਹੀ ਹੈ ਇਹ ਆਪਣਾ ਆਰਗੈਨਿਕ ਲੱਗਦੀ ਅਠਾਈ ਚ ਮੰਡੀ, ਉਹਦਾ ਜਿਹੜੀ ਕੀ ਨੂੰ ਕੋਈ ਦਸ ਰੁਪਈਏ ਨੂੰ ਪੁੱਛਦਾ, ਉਹ ਸਾਡੀ ਦੋ ਸੌ ਰੁਪਏ ਨੂੰ ਗਈ।
ਰੌਲਾ ਕੰਮ ਦਾ ਹੈ।
ਰੌਲਾ ਕੰਮ ਦਾ।
ਪਰ ਅਸੀਂ ਜ਼ਮੀਨਾਂ ਵੇਚ ਕੇ ਗੱਡੀਆਂ ਲੈ ਲਈਆਂ, ਕੋਠੀਆਂ ਪਾ ਲਈਆਂ, ਵਿਆਹਾਂ ਦੇ ਡਾ ਤੇ ਭੋਗਾਂ ਦੇ ਡਾ ਤੇ ਅਸੀਂ ਉਧਰ ਨੂੰ ਹੋ ਗਏ।
ਉਧਰ ਨੂੰ ਹੋਣੇ।
ਸੋ ਬਾਈ ਆਹ ਮੁੰਡੇ ਨੇ ਦੱਸਿਆ, ਕਹਿੰਦਾ ਬਾਈ ਸਾਡੇ ਕੋਲ ਇਹਨਾਂ ਇਹ ਸਾਰੇ ਕੋੜਮੇ ਦੀ, ਇਹਨਾਂ ਦੀ ਸਾਰੇ ਲਾਣੇ ਦੀ ਪੈਲੀ ਆ, ਇੱਥੋਂ ਲੈ ਕੇ ਉਹ ਤੱਕ, ਉਹ ਕਾਲਜ ਤੱਕ। ਇਹਨਾਂ ਕੋਲੇ ਆ ਜਿਹੜੇ ਫਿਰਦੇ ਆ ਦਲਾਲ, ਮਿੰਨਤਾਂ ਕਰਨ ਕਹਿੰਦਾ ਮੂੰਹੋਂ ਮੰਗੋ, ਮੂੰਹੋਂ ਕੀ ਰੇਟ ਚਾਹੁੰਦੇ ਹੋ, ਵੀਹ ਕਰੋੜ, ਪੱਚੀ ਕਰੋੜ, ਤੀਹ, ਜਿਹੜਾ ਮੂੰਹੋਂ ਮੰਗ ਲਓਗੇ ਉਹੀ ਦੇਵੋਗੇ। ਮੈਂ ਇਸ ਕਰਕੇ ਕਹਿਣਾ ਪੰਜਾਬ ਕੋ ਜ਼ਮੀਨਾਂ ਸਾਂਭ ਲਓ, ਤੁਹਾਨੂੰ ਪੰਜ ਪੰਜ ਸੌ ਕਰੋੜ ਰੁਪਇਆ ਵੀ ਪੈਸਾ ਕੀ ਹੈ, ਪਹਿਲਾਂ ਮਿੱਟੀ ਬਣਦਾ ਤੁਰਿਆ ਦਾ ਸਵਾਹ ਬਣਦਾ ਜਾਂਦਾ ਪੈਸਾ ਰੋਜ਼।
ਆਹ ਪਰ ਵੀ ਰਿਸ਼ਤੇਦਾਰ ਨੇ ਕਿਹਾ।
ਆਹ ਖੜਾ ਪਰਬੀ ਕਹਿੰਦਾ ਮਿੱਤਰਾ ਵੀ ਸੁਣਾ, ਸੁਣ ਪਰ ਵੀ ਸੁਣਾ।
ਹਾਂ
ਪੈਸੇ ਸਾਂਭੀ ਗਿਆ ਬਈ ਰਿਸ਼ਤੇਦਾਰ ਆਪਣਾ।
ਹਾਂ
ਹੁਣ ਕਹਿੰਦਾ ਰਿਸ਼ਤਾ ਬਣ ਗਿਆ ਉਹਦਾ, ਕੋਈ ਜ਼ਮੀਨ ਦਿੰਦਾ ਨਹੀਂ ਹੈਗਾ।
ਹਾਂ।
ਉਹ ਬੈਂਕ 'ਚ ਰੱਖੀ ਰੱਖੇ,
ਹਾਂ, ਬੈਂਕ 'ਚ ਰੱਖੀ ਰੱਖੇ,
ਹੂੰ।
ਉਹ ਬੈਂਕ 'ਚ ਪੈ ਰੇਤਾ ਬਣ ਕੇ ਜ਼ਮੀਨ ਲਈ ਨਹੀਂ ਉਹਨੂੰ, ਅਸੀਂ ਬੈਂਕ 'ਚ ਵਧੀ ਜਾਣਗੇ।
ਹੁਣ ਰਿਸ਼ਤਾ ਬਣ ਗਿਆ।
ਸਿਉਣਾ ਵੀ ਐ ਜਾਂਦਾ ਆ, ਛੇ ਮਹੀਨੇ ਪਹਿਲਾਂ ਸੱਤਰ ਹਜ਼ਾਰ ਨੂੰ ਸੀ, ਨੱਬੇ ਨੂੰ ਗਿਆ।
ਨੱਬੇ ਦੇ ਉੱਪਰ ਹੋ।
ਤੇ ਜ਼ਮੀਨ ਜਿਹੜੀ ਛੇ ਮਹੀਨੇ ਪਹਿਲਾਂ ਦੋ ਕਰੋੜ ਦੀ ਸੀ, ਦਸ ਕਰੋੜ ਨੂੰ ਗਈ ਬਾਈ। ਸੋ ਇਸ ਕਰਕੇ ਤੁਹਾਨੂੰ ਬੇਨਤੀ ਆ ਬਾਈ ਬਣ ਕੇ ਹੱਥ ਬੰਨ, ਜਿਹੜੀਆਂ ਜਿਹੜੀਆਂ ਕਹਿ ਰਹੇ ਆ ਪੰਜਾਬੀਓ ਸੱਚ ਸਾਬਤ ਹੋ ਰਹੀਆਂ ਤੇ ਸੱਚ ਹੋਣੀਆਂ, ਪੱਲੇ ਬੰਨ ਲਓਗੇ ਚੰਗੇ ਰਹੋਗੇ। ਅਸੀਂ ਖੜੇ ਆ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਜਿਹਨੂੰ ਕਹਿੰਦੇ ਆ, ਉਹ ਜ਼ਿਲ੍ਹੇ ਦੇ ਪਿੰਡ ਟੰਗਾਰੀ, ਤੰਗੌਰੀ ਤੰਗੌਰੀ।
ਤੰਗੋਰੀ। ਤੰਗੋਰੀ।
ਤੇ ਜਿਹੜੀ ਗੱਲ ਮੈਂ ਵਾਰ-ਵਾਰ ਕਰਦਾ ਨਾ ਵੀ ਜ਼ਮੀਨਾਂ ਦੇ ਤਾਂ ਬਾਈ ਅੱਗ ਲੱਗਣੀ ਆ ਰੇਟਾਂ ਨੂੰ ਤੇ ਮਿਲਣੀਆਂ ਹੀ ਨਹੀਂ ਪੰਜਾਬ 'ਚ। ਅੱਜ ਜਿੱਥੇ ਖੜੇ ਆ ਨਾ, ਉਹ ਪਿੱਛੇ ਦਿਖਾਈ ਝੰਡੇ ਦਿਖਾ ਦੇ ਮੜੇ, ਆ ਕਮਾਦ ਦੇ ਉੱਤੋਂ ਦੀ ਝੰਡੇ ਦਿਖਾ ਕਰਾਂ।
ਦਿਖਾ ਦੇ ਜੀ।
ਇੱਕ ਦੋ ਸਾਲ ਪਹਿਲਾਂ ਉਹ ਵਿਕੀ ਆ ਜ਼ਮੀਨ ਚਾਰ ਕਰੋੜ ਪੱਚੀ ਤੀਹ ਲੱਖ ਨੂੰ ਕਿੱਲਾ, ਹੁਣ ਕਿੰਨੇ ਨੂੰ ਹੈ?
ਵੀਹ ਨੂੰ ਵੀਹ ਨੂੰ ਮਿਲਦੀ ਨਹੀਂ ਹੈਗੀ।
ਵੀਹ ਕਰੋੜ ਨੂੰ ਕਿੱਲਾ। ਦੁਨੀਆ ਦੇ ਵਿੱਚ, ਪੂਰੀ ਦੁਨੀਆ 'ਚ ਇੰਨੀ ਤੇਜ਼ੀ ਨਾਲ ਕੀਮਤ ਕਿਤੇ ਜਾਊਗੀ? ਤੇ ਦੂਜੀ ਵਾਰ ਤੁਹਾਨੂੰ ਗੱਲ ਹੋਰ ਦੱਸਦਾ, ਖੜੇ ਆ ਦੋਨੇ ਪਿਓ ਪੁੱਤ, ਆਰਗੈਨਿਕ ਬਿਲਕੁਲ ਬਿਨਾਂ ਰੇਹਾਂ ਸਪਰੇਹਾਂ ਤੋਂ ਖੇਤੀ ਕਰਦੇ ਆ, ਆਪਦਾ ਘਲਾੜਾ ਲਾਇਆ ਆ, ਪਿੱਛੇ ਸਰੋਂ ਆ, ਇੱਧਰ ਕਮਾਦ ਬੀਜਿਆ, ਕਣਕ ਬੀਜੀ ਆ। ਤੇ ਇਹ ਬਾਬੇ ਨੇ ਮੈਨੂੰ ਗੱਲਾਂ ਬਾਹਲੀਆਂ ਕਮਾਲ ਦੀਆਂ ਸੁਣਾਈਆਂ, ਉਹੀ ਸੁਣਾ ਦੇ, ਉਵੇਂ ਹੀ ਲੈ ਜੇ ਇਹ ਚ।
ਜਿੱਦਾਂ
ਕਹਿੰਦਾ ਵੀ ਬਾਬਾ ਕਹਿੰਦਾ ਜਿਹੜੇ ਦੋ ਕਿੱਲੇ ਵੀ ਆ, ਜਿਹਦੇ ਕੋਲ ਦੋ ਕਿੱਲੇ, ਸਰਦਾਰੀ ਕਰੂ ਪੰਜਾਬ 'ਚ।
ਸਰਦਾਰੀ ਤਾਂ ਕਰੂਗਾ ਜੀ ਇੱਥੇ ਜਿਹੜਾ ਆਰਗੈਨਿਕ ਕਰੂਗਾ। ਚੰਡੀਗੜ੍ਹ ਦੇ ਵਿੱਚ ਬੈਠੇ ਮੋਹਾਲੀ, ਪੰਚਕੂਲਾ, ਲੇਕਿਨ ਵੇਚਣੇ ਵਾਲੇ ਚਾਹੀਦੇ ਨਾ ਬੱਚੇ। ਹੁਣ ਸਾਡਾ ਜਾਂਦਾ ਹੀ ਹੈ ਇਹ ਆਪਣਾ ਆਰਗੈਨਿਕ ਲੱਗਦੀ ਅਠਾਈ ਚ ਮੰਡੀ, ਉਹਦਾ ਜਿਹੜੀ ਕੀ ਨੂੰ ਕੋਈ ਦਸ ਰੁਪਈਏ ਨੂੰ ਪੁੱਛਦਾ, ਉਹ ਸਾਡੀ ਦੋ ਸੌ ਰੁਪਏ ਨੂੰ ਗਈ।
ਰੌਲਾ ਕੰਮ ਦਾ ਹੈ।
ਰੌਲਾ ਕੰਮ ਦਾ।
ਪਰ ਅਸੀਂ ਜ਼ਮੀਨਾਂ ਵੇਚ ਕੇ ਗੱਡੀਆਂ ਲੈ ਲਈਆਂ, ਕੋਠੀਆਂ ਪਾ ਲਈਆਂ, ਵਿਆਹਾਂ ਦੇ ਡਾ ਤੇ ਭੋਗਾਂ ਦੇ ਡਾ ਤੇ ਅਸੀਂ ਉਧਰ ਨੂੰ ਹੋ ਗਏ।
ਉਧਰ ਨੂੰ ਹੋਣੇ
ਸੋ ਬਾਈ ਆਹ ਮੁੰਡੇ ਨੇ ਦੱਸਿਆ, ਕਹਿੰਦਾ ਬਾਈ ਸਾਡੇ ਕੋਲ ਇਹਨਾਂ ਇਹ ਸਾਰੇ ਕੋੜਮੇ ਦੀ, ਇਹਨਾਂ ਦੀ ਸਾਰੇ ਲਾਣੇ ਦੀ ਪੈਲੀ ਆ, ਇੱਥੋਂ ਲੈ ਕੇ ਉਹ ਤੱਕ, ਉਹ ਕਾਲਜ ਤੱਕ। ਇਹਨਾਂ ਕੋਲੇ ਆ ਜਿਹੜੇ ਫਿਰਦੇ ਆ ਦਲਾਲ, ਮਿੰਨਤਾਂ ਕਰਨ ਕਹਿੰਦਾ ਮੂੰਹੋਂ ਮੰਗੋ, ਮੂੰਹੋਂ ਕੀ ਰੇਟ ਚਾਹੁੰਦੇ ਹੋ, ਵੀਹ ਕਰੋੜ, ਪੱਚੀ ਕਰੋੜ, ਤੀਹ, ਜਿਹੜਾ ਮੂੰਹੋਂ ਮੰਗ ਲਓਗੇ ਉਹੀ ਦੇਵਾਂਗੇ। ਮੈਂ ਇਸ ਕਰਕੇ ਕਹਿਣਾ ਪੰਜਾਬ ਕੋ ਜ਼ਮੀਨਾਂ ਸਾਂਭ ਲਓ, ਤੁਹਾਨੂੰ ਪੰਜ ਪੰਜ ਸੌ ਕਰੋੜ ਰੁਪਇਆ ਵੀ ਪੈਸਾ ਕੀ ਹੈ, ਪਹਿਲਾਂ ਮਿੱਟੀ ਬਣਦਾ ਤੁਰਿਆ ਦਾ ਸਵਾਹ ਬਣਦਾ ਜਾਂਦਾ ਪੈਸਾ।
ਹਾਂ, ਪਰ ਵੀ ਰਿਸ਼ਤੇਦਾਰ ਨੇ ਕਿਹਾ।
ਆਹ ਖੜਾ ਪਰਬੀ ਕਹਿੰਦਾ ਮਿੱਤਰਾ ਵੀ ਸੁਣਾ, ਸੁਣ ਪਰ ਵੀ ਸੁਣਾ।
ਹਾਂ।
ਪੈਸੇ ਸਾਂਭੀ ਗਿਆ ਬਈ ਰਿਸ਼ਤੇਦਾਰ ਆਪਣਾ।
ਹਾਂ।
ਹੁਣ ਕਹਿੰਦਾ ਰੇਤਾ ਬਣ ਗਿਆ ਉਹਦਾ, ਕੋਈ ਜ਼ਮੀਨ ਦਿੰਦਾ ਨਹੀਂ ਹੈਗਾ।
ਹਾਂ।
ਉਹ ਬੈਂਕ 'ਚ ਰੱਖੀ ਰੱਖੇ,
ਹਾਂ, ਬੈਂਕ 'ਚ ਰੱਖੀ ਰੱਖੇ।
ਹੂੰ।
ਉਹ ਬੈਂਕ 'ਚ ਪੈ ਰੇਤਾ ਬਣ ਕੇ ਜ਼ਮੀਨ ਲਈ ਨਹੀਂ ਉਹਨੂੰ, ਅਸੀਂ ਬੈਂਕ 'ਚ ਵਧੀ ਜਾਣਗੇ।
ਹੁਣ ਰੇਤਾ ਬਣ
ਸਿਉਣਾ ਵੀ ਐ ਜਾਂਦਾ ਆ, ਛੇ ਮਹੀਨੇ ਪਹਿਲਾਂ ਸੱਤਰ ਹਜ਼ਾਰ ਨੂੰ ਸੀ, ਨੱਬੇ ਨੂੰ ਗਿਆ।
ਨੱਬੇ ਦੇ ਉੱਪਰ
ਤੇ ਜ਼ਮੀਨ ਜਿਹੜੀ ਛੇ ਮਹੀਨੇ ਪਹਿਲਾਂ ਦੋ ਕਰੋੜ ਦੀ ਸੀ, ਦਸ ਕਰੋੜ ਨੂੰ ਗਈ ਬਾਈ। ਸੋ ਇਸ ਕਰਕੇ ਤੁਹਾਨੂੰ ਬੇਨਤੀ ਆ ਬਾਈ ਬਣ ਕੇ ਹੱਥ ਬੰਨ, ਜਿਹੜੀਆਂ ਜਿਹੜੀਆਂ ਕਹਿ ਰਹੇ ਆ ਪੰਜਾਬੀਓ ਸੱਚ ਸਾਬਤ ਹੋ ਰਹੀਆਂ ਤੇ ਸੱਚ ਹੋਣੀਆਂ, ਪੱਲੇ ਬੰਨ ਲਓਗੇ ਚੰਗੇ ਰਹੋਗੇ। ਅਸੀਂ ਖੜੇ ਆ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਜਿਹਨੂੰ ਕਹਿੰਦੇ ਆ, ਉਹ ਜ਼ਿਲ੍ਹੇ ਦੇ ਪਿੰਡ ਟੰਗਾਰੀ, ਤੰਗੌਰੀ, ਤੰਗੌਰੀ। ਤੇ ਜਿਹੜੀ ਗੱਲ ਮੈਂ ਵਾਰ-ਵਾਰ ਕਰਦਾ ਨਾ ਵੀ ਜ਼ਮੀਨਾਂ ਦੇ ਤਾਂ ਬਾਈ ਅੱਗ ਲੱਗਣੀ ਆ ਰੇਟਾਂ ਨੂੰ ਤੇ ਮਿਲਣੀਆਂ ਹੀ ਨਹੀਂ ਪੰਜਾਬ 'ਚ। ਆ ਜਿੱਥੇ ਖੜੇ ਆ ਨਾ, ਉਹ ਪਿੱਛੇ ਦਿਖਾਈ ਝੰਡੇ ਦਿਖਾ ਦੇ ਮੜੇ, ਆ ਕਮਾਦ ਦੇ ਉੱਤੋਂ ਦੀ ਝੰਡੇ ਦਿਖਾ ਕਰਾਂ।
ਦਿਖਾ ਦੇ ਜੀ।
ਇੱਕ ਦੋ ਸਾਲ ਪਹਿਲਾਂ ਉਹ ਵਿਕੀ ਆ ਜ਼ਮੀਨ ਚਾਰ ਕਰੋੜ ਪੱਚੀ ਤੀਹ ਲੱਖ ਨੂੰ ਕਿੱਲਾ, ਹੁਣ ਕਿੰਨੇ ਨੂੰ ਹੈ?
ਵੀਹ ਨੂੰ ਵੀਹ ਨੂੰ ਮਿਲਦੀ ਨਹੀਂ ਹੈਗੀ।
ਵੀਹ ਕਰੋੜ ਨੂੰ ਕਿੱਲਾ। ਦੁਨੀਆ ਦੇ ਵਿੱਚ, ਪੂਰੀ ਦੁਨੀਆ 'ਚ ਇੰਨੀ ਤੇਜ਼ੀ ਨਾਲ ਕੀਮਤ ਕਿਤੇ ਜਾਊਗੀ? ਤੇ ਦੂਜੀ ਵਾਰ ਤੁਹਾਨੂੰ ਗੱਲ ਹੋਰ ਦੱਸਦਾ, ਖੜੇ ਆ ਦੋਨੇ ਪਿਓ ਪੁੱਤ, ਆਰਗੈਨਿਕ ਬਿਲਕੁਲ ਬਿਨਾਂ ਰੇਹਾਂ ਸਪਰੇਹਾਂ ਤੋਂ ਖੇਤੀ ਕਰਦੇ ਆ, ਆਪਦਾ ਘਲਾੜਾ ਲਾਇਆ ਆ, ਪਿੱਛੇ ਸਰੋਂ ਆ, ਇੱਧਰ ਕਮਾਦ ਬੀਜਿਆ, ਕਣਕ ਬੀਜੀ ਆ। ਤੇ ਇਹ ਬਾਬੇ ਨੇ ਮੈਨੂੰ ਗੱਲਾਂ ਬਾਹਲੀਆਂ ਕਮਾਲ ਦੀਆਂ ਸੁਣਾਈਆਂ, ਉਹੀ ਸੁਣਾ ਦੇ, ਉਵੇਂ ਹੀ ਲੈ ਜੇ ਇਹ ਚ।
ਜਿੱਦਾਂ
ਕਹਿੰਦਾ ਵੀ ਬਾਬਾ ਕਹਿੰਦਾ ਜਿਹੜੇ ਦੋ ਕਿੱਲੇ ਵੀ ਆ, ਜਿਹਦੇ ਕੋਲ ਦੋ ਕਿੱਲੇ, ਸਰਦਾਰੀ ਕਰੂ ਪੰਜਾਬ 'ਚ।
ਸਰਦਾਰੀ ਤਾਂ ਕਰੂਗਾ ਜੀ ਇੱਥੇ ਜਿਹੜਾ ਆਰਗੈਨਿਕ ਕਰੂਗਾ। ਚੰਡੀਗੜ੍ਹ ਦੇ ਵਿੱਚ ਬੈਠੇ ਮੋਹਾਲੀ, ਪੰਚਕੂਲਾ, ਲੇਕਿਨ ਵੇਚਣੇ ਵਾਲੇ ਚਾਹੀਦੇ ਨਾ ਬੱਚੇ। ਹੁਣ ਸਾਡਾ ਜਾਂਦਾ ਹੀ ਹੈ ਇਹ ਆਪਣਾ ਆਰਗੈਨਿਕ ਲੱਗਦੀ ਅਠਾਈ ਚ ਮੰਡੀ, ਉਹਦਾ ਜਿਹੜੀ ਕੀ ਨੂੰ ਕੋਈ ਦਸ ਰੁਪਈਏ ਨੂੰ ਪੁੱਛਦਾ, ਉਹ ਸਾਡੀ ਦੋ ਸੌ ਰੁਪਏ ਨੂੰ ਗਈ।
ਰੌਲਾ ਕੰਮ ਦਾ ਹੈ।
ਰੌਲਾ ਕੰਮ ਦਾ।
ਪਰ ਅਸੀਂ ਜ਼ਮੀਨਾਂ ਵੇਚ ਕੇ ਗੱਡੀਆਂ ਲੈ ਲਈਆਂ, ਕੋਠੀਆਂ ਪਾ ਲਈਆਂ, ਵਿਆਹਾਂ ਦੇ ਡਾ ਤੇ ਭੋਗਾਂ ਦੇ ਡਾ ਤੇ ਅਸੀਂ ਉਧਰ ਨੂੰ ਹੋ ਗਏ। ਸੋ ਬਾਈ ਆਹ ਮੁੰਡੇ ਨੇ ਦੱਸਿਆ, ਕਹਿੰਦਾ ਬਾਈ ਸਾਡੇ ਕੋਲ ਇਹਨਾਂ ਇਹ ਸਾਰੇ ਕੋੜਮੇ ਦੀ ਇਹਨਾਂ ਦੀ ਸਾਰੇ ਲਾਣੇ ਦੀ ਪੈਲੀ ਆ, ਇੱਥੋਂ ਲੈ ਕੇ ਉਹ ਤੱਕ, ਉਹ ਕਾਲਜ ਤੱਕ। ਇਹਨਾਂ ਕੋਲੇ ਆ ਜਿਹੜੇ ਫਿਰਦੇ ਆ ਦਲਾਲ, ਮਿੰਨਤਾਂ ਕਰਨ ਲੱਗੇ, ਮੂੰਹੋਂ ਮੰਗੋ, ਮੂੰਹੋਂ ਕੀ ਰੇਟ ਚਾਹੁੰਦੇ ਹੋ, ਵੀਹ ਕਰੋੜ, ਪੱਚੀ ਕਰੋੜ, ਤੀਹ, ਜਿਹੜਾ ਮੂੰਹੋਂ ਮੰਗ ਲਓਗੇ ਉਹੀ ਦੇਵੋਗੇ। ਮੈਂ ਇਸ ਕਰਕੇ ਕਹਿਣਾ ਪੰਜਾਬ ਕੋ ਜ਼ਮੀਨਾਂ ਸਾਂਭ ਲਓ, ਤੁਹਾਨੂੰ ਪੰਜ ਪੰਜ ਸੌ ਕਰੋੜ ਰੁਪਇਆ ਵੀ ਪੈਸਾ ਕੀ ਹੈ, ਪਹਿਲਾਂ ਮਿੱਟੀ ਬਣਦਾ ਤੁਰਿਆ ਦਾ ਸਵਾਹ ਬਣਦਾ ਜਾਂਦਾ ਪੈਸਾ ਰੋਜ਼।
ਹਾਂ, ਪਰ ਵੀ ਰਿਸ਼ਤੇਦਾਰ ਨੇ ਕਿਹਾ।
ਆਹ ਖੜਾ ਪਰਬੀ ਕਹਿੰਦਾ ਮਿੱਤਰਾ ਵੀ ਸੁਣਾ, ਸੁਣ ਪਰ ਵੀ ਸੁਣਾ।
ਹਾਂ
ਪੈਸੇ ਸਾਂਭੀ ਗਿਆ ਬਈ ਰਿਸ਼ਤੇਦਾਰ ਆਪਣਾ।
ਹਾਂ
ਹੁਣ ਕਹਿੰਦਾ ਰੇਤਾ ਬਣ ਗਿਆ ਉਹਦਾ, ਕੋਈ ਜ਼ਮੀਨ ਦਿੰਦਾ ਨਹੀਂ ਹੈਗਾ।
ਹਾਂ।
ਉਹ ਬੈਂਕ 'ਚ ਰੱਖੀ ਰੱਖੇ,
ਹਾਂ, ਬੈਂਕ 'ਚ ਰੱਖੀ ਰੱਖੇ,
ਹੂੰ।
ਉਹ ਬੈਂਕ 'ਚ ਪੈ ਰੇਤਾ ਬਣ ਕੇ ਜ਼ਮੀਨ ਲਈ ਨਹੀਂ ਉਹਨਾਂ, ਅਸੀਂ ਬੈਂਕ 'ਚ ਵਧੀ ਜਾਣਗੇ।
ਹੁਣ ਰੇਤਾ ਬਣ
ਸਿਉਣਾ ਵੀ ਐ ਜਾਂਦਾ ਆ, ਛੇ ਮਹੀਨੇ ਪਹਿਲਾਂ ਸੱਤਰ ਹਜ਼ਾਰ ਨੂੰ ਸੀ, ਨੱਬੇ ਨੂੰ ਗਿਆ।
ਨੱਬੇ ਦੇ ਉੱਪਰ
ਤੇ ਜ਼ਮੀਨ ਜਿਹੜੀ ਛੇ ਮਹੀਨੇ ਪਹਿਲਾਂ ਦੋ ਕਰੋੜ ਦੀ ਸੀ, ਦਸ ਕਰੋੜ ਨੂੰ ਗਈ ਬਾਈ। ਸੋ ਇਸ ਕਰਕੇ ਤੁਹਾਨੂੰ ਬੇਨਤੀ ਆ ਬਾਈ ਬਣ ਕੇ ਹੱਥ ਬੰਨ, ਜਿਹੜੀਆਂ ਜਿਹੜੀਆਂ ਕਹਿ ਰਹੇ ਆ ਪੰਜਾਬੀਓ ਸੱਚ ਸਾਬਤ ਹੋ ਰਹੀਆਂ ਤੇ ਸੱਚ ਹੋਣੀਆਂ, ਪੱਲੇ ਬੰਨ ਲਓਗੇ ਚੰਗੇ ਰਹੋਗੇ। ਅਸੀਂ ਖੜੇ ਆ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਜਿਹਨੂੰ ਕਹਿੰਦੇ ਆ, ਉਹ ਜ਼ਿਲ੍ਹੇ ਦੇ ਪਿੰਡ ਟੰਗਾਰੀ, ਤੰਗੌਰੀ ਤੰਗੌਰੀ। ਤੇ ਜਿਹੜੀ ਗੱਲ ਮੈਂ ਵਾਰ-ਵਾਰ ਕਰਦਾ ਨਾ ਵੀ ਜ਼ਮੀਨਾਂ ਦੇ ਤਾਂ ਬਾਈ ਅੱਗ ਲੱਗਣੀ ਆ ਰੇਟਾਂ ਨੂੰ ਤੇ ਮਿਲਣੀਆਂ ਹੀ ਨਹੀਂ ਪੰਜਾਬ 'ਚ। ਆ ਜਿੱਥੇ ਖੜੇ ਆ ਨਾ, ਉਹ ਪਿੱਛੇ ਦਿਖਾਈ ਝੰਡੇ ਦਿਖਾ ਦੇ ਮੜੇ, ਆ ਕਮਾਦ ਦੇ ਉੱਤੋਂ ਦੀ ਝੰਡੇ ਦਿਖਾ ਕਰਾਂ।
ਦਿਖਾ ਦੇ ਜੀ।
ਇੱਕ ਦੋ ਸਾਲ ਪਹਿਲਾਂ ਉਹ ਵਿਕੀ ਆ ਜ਼ਮੀਨ ਚਾਰ ਕਰੋੜ ਪੱਚੀ ਤੀਹ ਲੱਖ ਨੂੰ ਕਿੱਲਾ, ਹੁਣ ਕਿੰਨੇ ਨੂੰ ਹੈ?
ਵੀਹ ਨੂੰ ਵੀਹ ਨੂੰ ਮਿਲਦੀ ਨਹੀਂ ਹੈਗੀ।
ਵੀਹ ਕਰੋੜ ਨੂੰ ਕਿੱਲਾ। ਦੁਨੀਆ ਦੇ ਵਿੱਚ, ਪੂਰੀ ਦੁਨੀਆ 'ਚ ਇੰਨੀ ਤੇਜ਼ੀ ਨਾਲ ਕੀਮਤ ਕਿਤੇ ਜਾਊਗੀ? ਤੇ ਦੂਜੀ ਵਾਰ ਤੁਹਾਨੂੰ ਗੱਲ ਹੋਰ ਦੱਸਦਾ, ਖੜੇ ਆ ਦੋਨੇ ਪਿਓ ਪੁੱਤ, ਆਰਗੈਨਿਕ ਬਿਲਕੁਲ ਬਿਨਾਂ ਰੇਹਾਂ ਸਪਰੇਹਾਂ ਤੋਂ ਖੇਤੀ ਕਰਦੇ ਆ, ਆਪਦਾ ਘਲਾੜਾ ਲਾਇਆ ਆ, ਪਿੱਛੇ ਸਰੋਂ ਆ, ਇੱਧਰ ਕਮਾਦ ਬੀਜਿਆ, ਕਣਕ ਬੀਜੀ ਆ। ਤੇ ਇਹ ਬਾਬੇ ਨੇ ਮੈਨੂੰ ਗੱਲਾਂ ਵਾਲੀਆਂ ਕਮਾਲ ਦੀਆਂ ਸੁਣਾਈਆਂ, ਉਹੀ ਸੁਣਾ ਦੇ ਉਵੇਂ ਹੀ ਲੈ ਜੇ ਇਹ ਚ।
ਜਿੱਦਾਂ
ਕਹਿੰਦਾ ਵੀ ਬਾਬਾ ਕਹਿੰਦਾ ਜਿਹੜੇ ਦੋ ਕਿੱਲੇ ਵੀ ਆ, ਜਿਹਦੇ ਕੋਲ ਦੋ ਕਿੱਲੇ, ਸਰਦਾਰੀ ਕਰੂ ਪੰਜਾਬ 'ਚ।
ਸਰਦਾਰੀ ਤਾਂ ਕਰੂਗਾ ਜੀ ਇੱਥੇ ਜਿਹੜਾ ਆਰਗੈਨਿਕ ਕਰੂਗਾ। ਚੰਡੀਗੜ੍ਹ ਦੇ ਵਿੱਚ ਬੈਠੇ ਮੋਹਾਲੀ, ਪੰਚਕੂਲਾ, ਲੇਕਿਨ ਵੇਚਣੇ ਵਾਲੇ ਚਾਹੀਦੇ ਨਾ ਬੱਚੇ। ਹੁਣ ਸਾਡਾ ਜਾਂਦਾ ਹੀ ਹੈ ਇਹ ਆਪਣਾ ਆਰਗੈਨਿਕ ਲੱਗਦੀ ਅਠਾਈ ਚ ਮੰਡੀ, ਉਹਦਾ ਜਿਹੜੀ ਕੀ ਨੂੰ ਕੋਈ ਦਸ ਰੁਪਈਏ ਨੂੰ ਪੁੱਛਦਾ, ਉਹ ਸਾਡੀ ਦੋ ਸੌ ਰੁਪਏ ਨੂੰ ਗਈ।
ਰੌਲਾ ਕੰਮ ਦਾ ਹੈ।
ਰੌਲਾ ਕੰਮ ਦਾ।
ਪਰ ਅਸੀਂ ਜ਼ਮੀਨਾਂ ਵੇਚ ਕੇ ਗੱਡੀਆਂ ਲੈ ਲਈਆਂ, ਕੋਠੀਆਂ ਪਾ ਲਈਆਂ, ਵਿਆਹਾਂ ਦੇ ਡਾ ਤੇ ਭੋਗਾਂ ਦੇ ਡਾ ਤੇ ਅਸੀਂ ਉਧਰ ਨੂੰ ਹੋ ਗਏ।
ਸੋ ਬਾਈ ਆਹ ਮੁੰਡੇ ਨੇ ਦੱਸਿਆ, ਕਹਿੰਦਾ ਬਾਈ ਸਾਡੇ ਕੋਲ ਇਹਨਾਂ ਇਹ ਸਾਰੇ ਕੋੜਮੇ ਦੀ ਇਹਨਾਂ ਦੀ ਸਾਰੇ ਲਾਣੇ ਦੀ ਪੈਲੀ ਆ, ਇੱਥੋਂ ਲੈ ਕੇ ਉਹ ਤੱਕ, ਉਹ ਕਾਲਜ ਤੱਕ। ਇਹਨਾਂ ਕੋਲੇ ਆ ਜਿਹੜੇ ਫਿਰਦੇ ਆ ਦਲਾਲ, ਮਿੰਨਤਾਂ ਕਰਨ ਲੱਗੇ, ਮੂੰਹੋਂ ਮੰਗੋ, ਮੂੰਹੋਂ ਕੀ ਰੇਟ ਚਾਹੁੰਦੇ ਹੋ, ਵੀਹ ਕਰੋੜ, ਪੱਚੀ ਕਰੋੜ, ਤੀਹ, ਜਿਹੜਾ ਮੂੰਹੋਂ ਮੰਗ ਲਓਗੇ ਉਹੀ ਦੇਵੋਗੇ। ਮੈਂ ਇਸ ਕਰਕੇ ਕਹਿਣਾ ਪੰਜਾਬ ਕੋ ਜ਼ਮੀਨਾਂ ਸਾਂਭ ਲਓ, ਤੁਹਾਨੂੰ ਪੰਜ ਪੰਜ ਸੌ ਕਰੋੜ ਰੁਪਇਆ ਵੀ ਪੈਸਾ ਕੀ ਹੈ, ਪਹਿਲਾਂ ਮਿੱਟੀ ਬਣਦਾ ਤੁਰਿਆ ਦਾ ਸਵਾਹ ਬਣਦਾ ਜਾਂਦਾ ਪੈਸਾ ਰੋਜ਼।
ਹਾਂ, ਪਰ ਵੀ ਰਿਸ਼ਤੇਦਾਰ ਨੇ ਕਿਹਾ।
ਆ ਖੜਾ ਪਰਬੀ,
ਹਾਂ
ਪੈ- ਪੈਸੇ ਸਾਂਭੀ ਗਿਆ ਬਈ ਰਿਸ਼ਤੇਦਾਰ ਆਪਣਾ।
ਸਾਡਾ ਮਿੱਤਰ ਵੀ ਸੁਣਾ, ਸੁਣ ਪਰਬੀ ਸੁਣਾ।
ਹਾਂ
ਹੁਣ ਕਹਿੰਦਾ ਰੇਤਾ ਬਣ ਗਿਆ ਉਹਦਾ, ਕੋਈ ਜ਼ਮੀਨ ਦਿੰਦਾ ਨਹੀਂ ਹੈਗਾ।
ਹਾਂ।
ਉਹ ਬੈਂਕ 'ਚ ਰੱਖੀ ਰੱਖੇ,
ਹਾਂ, ਬੈਂਕ 'ਚ ਰੱਖੀ ਰੱਖੇ,
ਹੂੰ।
ਉਹ ਬੈਂਕ 'ਚ ਪੈ ਰੇਤਾ ਬਣ ਕੇ ਜ਼ਮੀਨ ਲਈ ਨਹੀਂ, ਉਹਨੂੰ ਅਸੀਂ ਬੈਂਕ 'ਚ ਵਧੀ ਜਾਣਗੇ।
ਹੁਣ ਰੇਤਾ ਬਣ ਗਿਆ।
ਸਿਉਣਾ ਵੀ ਐ ਜਾਂਦਾ ਆ, ਛੇ ਮਹੀਨੇ ਪਹਿਲਾਂ ਸੱਤਰ ਹਜ਼ਾਰ ਨੂੰ ਸੀ, ਨੱਬੇ ਨੂੰ ਗਿਆ।
ਨੱਬੇ ਦੇ ਉੱਪਰ ਹੋ
ਤੇ ਜ਼ਮੀਨ ਜਿਹੜੀ ਛੇ ਮਹੀਨੇ ਪਹਿਲਾਂ ਦੋ ਕਰੋੜ ਦੀ ਸੀ, ਦਸ ਕਰੋੜ ਨੂੰ ਗਈ ਬਾਈ। ਸੋ ਇਸ ਕਰਕੇ ਤੁਹਾਨੂੰ ਬੇਨਤੀ ਆ ਬਾਈ ਬਣ ਕੇ ਹੱਥ ਬੰਨ, ਜਿਹੜੀਆਂ ਜਿਹੜੀਆਂ ਕਹਿ ਰਹੇ ਆ ਪੰਜਾਬੀਓ ਸੱਚ ਸਾਬਤ ਹੋ ਰਹੀਆਂ ਤੇ ਸੱਚ ਹੋਣੀਆਂ, ਪੱਲੇ ਬੰਨ ਲਓਗੇ ਚੰਗੇ ਰਹੋਗੇ। ਅਸੀਂ ਖੜੇ ਆ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਜਿਹਨੂੰ ਕਹਿੰਦੇ ਆ, ਉਹ ਜ਼ਿਲ੍ਹੇ ਦੇ ਪਿੰਡ ਟੰਗਾਰੀ, ਤੰਗੌਰੀ ਤੰਗੌਰੀ। ਤੇ ਜਿਹੜੀ ਗੱਲ ਮੈਂ ਵਾਰ-ਵਾਰ ਕਰਦਾ ਨਾ ਵੀ ਜ਼ਮੀਨਾਂ ਦੇ ਤਾਂ ਬਾਈ ਅੱਗ ਲੱਗਣੀ ਆ ਰੇਟਾਂ ਨੂੰ ਤੇ ਮਿਲਣੀਆਂ ਹੀ ਨਹੀਂ ਪੰਜਾਬ 'ਚ। ਆ ਜਿੱਥੇ ਖੜੇ ਆ ਨਾ, ਉਹ ਪਿੱਛੇ ਦਿਖਾਈ ਝੰਡੇ ਦਿਖਾ ਦੇ ਮੜੇ, ਆ ਕਮਾਦ ਦੇ ਉੱਤੋਂ ਦੀ ਝੰਡੇ ਦਿਖਾ ਕਰਾਂ।
ਦਿਖਾ ਦੇ ਜੀ।
ਇੱਕ ਦੋ ਸਾਲ ਪਹਿਲਾਂ ਉਹ ਵਿਕੀ ਆ ਜ਼ਮੀਨ ਚਾਰ ਕਰੋੜ ਪੱਚੀ ਤੀਹ ਲੱਖ ਨੂੰ ਕਿੱਲਾ, ਹੁਣ ਕਿੰਨੇ ਨੂੰ ਹੈ?
ਵੀਹ ਨੂੰ ਵੀਹ ਨੂੰ ਮਿਲਦੀ ਨਹੀਂ ਹੈਗੀ।
ਵੀਹ ਕਰੋੜ ਨੂੰ ਕਿੱਲਾ। ਦੁਨੀਆ ਦੇ ਵਿੱਚ, ਪੂਰੀ ਦੁਨੀਆ 'ਚ ਇੰਨੀ ਤੇਜ਼ੀ ਨਾਲ ਕੀਮਤ ਕਿਤੇ ਜਾਊਗੀ? ਤੇ ਦੂਜੀ ਵਾਰ ਤੁਹਾਨੂੰ ਗੱਲ ਹੋਰ ਦੱਸਦਾ, ਖੜੇ ਆ ਦੋਨੇ ਪਿਓ ਪੁੱਤ, ਆਰਗੈਨਿਕ ਬਿਲਕੁਲ ਬਿਨਾਂ ਰੇਹਾਂ ਸਪਰੇਹਾਂ ਤੋਂ ਖੇਤੀ ਕਰਦੇ ਆ, ਆਪਦਾ ਘਲਾੜਾ ਲਾਇਆ ਆ, ਪਿੱਛੇ ਸਰੋਂ ਆ, ਇੱਧਰ ਕਮਾਦ ਬੀਜਿਆ, ਕਣਕ ਬੀਜੀ ਆ। ਤੇ ਇਹ ਬਾਬੇ ਨੇ ਮੈਨੂੰ ਗੱਲਾਂ ਵਾਲੀਆਂ ਕਮਾਲ ਦੀਆਂ ਸੁਣਾਈਆਂ, ਉਹੀ ਸੁਣਾ ਦੇ ਉਵੇਂ ਹੀ ਲੈ ਜੇ ਇਹ ਚ।
ਜਿੱਦਾਂ
ਕਹਿੰਦਾ ਵੀ ਬਾਬਾ ਕਹਿੰਦਾ ਜਿਹੜੇ ਦੋ ਕਿੱਲੇ ਵੀ ਆ, ਜਿਹਦੇ ਕੋਲ ਦੋ ਕਿੱਲੇ, ਸਰਦਾਰੀ ਕਰੂ ਪੰਜਾਬ 'ਚ।
ਸਰਦਾਰੀ ਤਾਂ ਕਰੂਗਾ ਜੀ ਇੱਥੇ ਜਿਹੜਾ ਆਰਗੈਨਿਕ ਕਰੂਗਾ ਚੰਡੀਗੜ੍ਹ ਦੇ ਵਿੱਚ ਬੈਠੇ ਮੋਹਾਲੀ ਪੰਚਕੂਲਾ, ਲੇਕਿਨ ਵੇਚਣੇ ਵਾਲੇ ਚਾਹੀਦੇ ਨਾ ਬੱਚੇ। ਹੁਣ ਸਾਡਾ ਜਾਂਦਾ ਹੀ ਹੈ ਇਹ ਆਪਣਾ ਆਰਗੈਨਿਕ ਲੱਗਦੀ ਅਠਾਈ ਚ ਮੰਡੀ, ਉਹਦਾ ਜਿਹੜੀ ਕੀ ਨੂੰ ਕੋਈ ਦਸ ਰੁਪਈਏ ਨੂੰ ਪੁੱਛਦਾ, ਉਹ ਸਾਡੀ ਦੋ ਸੌ ਰੁਪਏ ਨੂੰ ਗਈ।
ਰੌਲਾ ਕੰਮ ਦਾ ਹੈ, ਪਰ ਅਸੀਂ ਜ਼ਮੀਨਾਂ ਵੇਚ ਕੇ ਗੱਡੀਆਂ ਲੈ ਲਈਆਂ, ਕੋਠੀਆਂ ਪਾ ਲਈਆਂ, ਵਿਆਹਾਂ ਦੇ ਡਾ ਤੇ ਭੋਗਾਂ ਦੇ ਡਾ ਤੇ ਅਸੀਂ ਉਧਰ ਨੂੰ ਹੋ ਗਏ।
ਰੌਲਾ ਕੰਮ ਦਾ ਉਧਰ ਨੂੰ ਹੋਣੇ।
ਸੋ ਬਾਈ ਆਹ ਮੁੰਡੇ ਨੇ ਦੱਸਿਆ, ਕਹਿੰਦਾ ਬਾਈ ਸਾਡੇ ਕੋਲ ਇਹਨਾਂ ਇਹ ਸਾਰੇ ਕੋੜਮੇ ਦੀ ਇਹਨਾਂ ਦੀ ਸਾਰੇ ਲਾਣੇ ਦੀ ਪੈਲੀ ਆ, ਇੱਥੋਂ ਲੈ ਕੇ ਉਹ ਤੱਕ, ਉਹ ਕਾਲਜ ਤੱਕ। ਇਹਨਾਂ ਕੋਲੇ ਆ ਜਿਹੜੇ ਫਿਰਦੇ ਆ ਦਲਾਲ, ਮਿੰਨਤਾਂ ਕਰਨ ਲੱਗੇ ਮੂੰਹੋਂ ਮੰਗੋ, ਮੂੰਹੋਂ ਕੀ ਰੇਟ ਚਾਹੁੰਦੇ ਹੋ? ਵੀਹ ਕਰੋੜ, ਪੱਚੀ ਕਰੋੜ, ਤੀਹ, ਜਿਹੜਾ ਮੂੰਹੋਂ ਮੰਗ ਲਓਗੇ ਉਹੀ ਦੇਵੋਗੇ। ਮੈਂ ਇਸ ਕਰਕੇ ਕਹਿਣਾ ਪੰਜਾਬ ਕੋ ਜ਼ਮੀਨਾਂ ਸਾਂਭ ਲਓ, ਤੁਹਾਨੂੰ ਪੰਜ ਪੰਜ ਸੌ ਕਰੋੜ ਰੁਪਇਆ ਵੀ ਪੈਸਾ ਕੀ ਹੈ, ਪਹਿਲਾਂ ਮਿੱਟੀ ਬਣਦਾ ਤੁਰਿਆ ਦਾ ਸਵਾਹ ਬਣਦਾ ਜਾਂਦਾ ਪੈਸਾ ਰੋਜ਼।
ਆਹ ਪਰ ਵੀ ਰਿਸ਼ਤੇਦਾਰ ਨੇ ਕਿਹਾ।
ਆਹ ਖੜਾ ਪਰਬੀ ਕਹਿੰਦਾ ਮਿੱਤਰਾ ਵੀ ਸੁਣਾ, ਸੁਣ ਪਰ ਵੀ ਸੁਣਾ।
ਹਾਂ
ਪੈਸੇ ਸਾਂਭੀ ਗਿਆ ਬਈ ਰਿਸ਼ਤੇਦਾਰ ਆਪਣਾ।
ਹਾਂ
ਹੁਣ ਕਹਿੰਦਾ ਰੇਤਾ ਬਣ ਗਿਆ ਉਹਦਾ, ਕੋਈ ਜ਼ਮੀਨ ਦਿੰਦਾ ਨਹੀਂ ਹੈਗਾ।
ਹਾਂ।
ਉਹ ਬੈਂਕ 'ਚ ਰੱਖੀ ਰੱਖੇ,
ਹਾਂ, ਬੈਂਕ 'ਚ ਰੱਖੀ ਰੱਖੇ,
ਹੂੰ।
ਉਹ ਬੈਂਕ 'ਚ ਪੈ ਰੇਤਾ ਬਣ ਕੇ ਜ਼ਮੀਨ ਲਈ ਨਹੀਂ ਉਹਨਾਂ, ਅਸੀਂ ਬੈਂਕ 'ਚ ਵਧੀ ਜਾਣਗੇ।
ਹੁਣ ਰੇਤਾ ਬਣ ਗਿਆ।
ਸਿਉਣਾ ਵੀ ਐ ਜਾਂਦਾ ਆ, ਛੇ ਮਹੀਨੇ ਪਹਿਲਾਂ ਸੱਤਰ ਹਜ਼ਾਰ ਨੂੰ ਸੀ, ਨੱਬੇ ਨੂੰ ਗਿਆ।
ਨੱਬੇ ਦੇ ਉੱਪਰ
ਤੇ ਜ਼ਮੀਨ ਜਿਹੜੀ ਛੇ ਮਹੀਨੇ ਪਹਿਲਾਂ ਦੋ ਕਰੋੜ ਦੀ ਸੀ, ਦਸ ਕਰੋੜ ਨੂੰ ਗਈ ਬਾਈ। ਸੋ ਇਸ ਕਰਕੇ ਤੁਹਾਨੂੰ ਬੇਨਤੀ ਆ ਬਾਈ ਬਣ ਕੇ ਹੱਥ ਬੰਨ, ਜਿਹੜੀਆਂ ਜਿਹੜੀਆਂ ਕਹਿ ਰਹੇ ਆ ਪੰਜਾਬੀਓ ਸੱਚ ਸਾਬਤ ਹੋ ਰਹੀਆਂ ਤੇ ਸੱਚ ਹੋਣੀਆਂ, ਪੱਲੇ ਬੰਨ ਲਓਗੇ ਚੰਗੇ ਰਹੋਗੇ। ਅਸੀਂ ਖੜੇ ਆ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਜਿਹਨੂੰ ਕਹਿੰਦੇ ਆ, ਉਹ ਜ਼ਿਲ੍ਹੇ ਦੇ ਪਿੰਡ ਟੰਗਾਰੀ, ਤੰਗੌਰੀ ਤੰਗੌਰੀ।
ਤੰਗੋਰੀ ਤੰਗੋਰੀ
ਤੇ ਜਿਹੜੀ ਗੱਲ ਮੈਂ ਵਾਰ-ਵਾਰ ਕਰਦਾ ਨਾ ਵੀ ਜ਼ਮੀਨਾਂ ਦੇ ਤਾਂ ਬਾਈ ਅੱਗ ਲੱਗਣੀ ਆ ਰੇਟਾਂ ਨੂੰ ਤੇ ਮਿਲਣੀਆਂ ਹੀ ਨਹੀਂ ਪੰਜਾਬ 'ਚ। ਆ ਜਿੱਥੇ ਖੜੇ ਆ ਨਾ, ਉਹ ਪਿੱਛੇ ਦਿਖਾਈ ਝੰਡੇ ਦਿਖਾ ਦੇ ਮੜੇ, ਆ ਕਮਾਦ ਦੇ ਉੱਤੋਂ ਦੀ ਝੰਡੇ ਦਿਖਾ ਕਰਾਂ।
ਦਿਖਾ ਦੇ ਜੀ।
ਇੱਕ ਦੋ ਸਾਲ ਪਹਿਲਾਂ ਉਹ ਵਿਕੀ ਆ ਜ਼ਮੀਨ ਚਾਰ ਕਰੋੜ ਪੱਚੀ ਤੀਹ ਲੱਖ ਨੂੰ ਕਿੱਲਾ, ਹੁਣ ਕਿੰਨੇ ਨੂੰ ਹੈ?
ਵੀਹ ਨੂੰ ਵੀਹ ਨੂੰ ਮਿਲਦੀ ਨਹੀਂ ਹੈਗੀ।
ਵੀਹ ਕਰੋੜ ਨੂੰ ਕਿੱਲਾ। ਦੁਨੀਆ ਦੇ ਵਿੱਚ, ਪੂਰੀ ਦੁਨੀਆ 'ਚ ਇੰਨੀ ਤੇਜ਼ੀ ਨਾਲ ਕੀਮਤ ਕਿਤੇ ਜਾਊਗੀ? ਤੇ ਦੂਜੀ ਵਾਰ ਤੁਹਾਨੂੰ ਗੱਲ ਹੋਰ ਦੱਸਦਾ, ਖੜੇ ਆ ਦੋਨੇ ਪਿਓ ਪੁੱਤ, ਆਰਗੈਨਿਕ ਬਿਲਕੁਲ ਬਿਨਾਂ ਰੇਹਾਂ ਸਪਰੇਹਾਂ ਤੋਂ ਖੇਤੀ ਕਰਦੇ ਆ, ਆਪਦਾ ਘਲਾੜਾ ਲਾਇਆ ਆ, ਪਿੱਛੇ ਸਰੋਂ ਆ, ਇੱਧਰ ਕਮਾਦ ਬੀਜਿਆ, ਕਣਕ ਬੀਜੀ ਆ। ਤੇ ਇਹ ਬਾਬੇ ਨੇ ਮੈਨੂੰ ਗੱਲਾਂ ਵਾਲੀਆਂ ਕਮਾਲ ਦੀਆਂ ਸੁਣਾਈਆਂ, ਉਹੀ ਸੁਣਾ ਦੇ ਉਵੇਂ ਹੀ ਲੈ ਜੇ ਇਹ ਚ।
ਜਿੱਦਾਂ
ਕਹਿੰਦਾ ਵੀ ਬਾਬਾ ਕਹਿੰਦਾ ਜਿਹੜੇ ਦੋ ਕਿੱਲੇ ਵੀ ਆ, ਜਿਹਦੇ ਕੋਲ ਦੋ ਕਿੱਲੇ, ਸਰਦਾਰੀ ਕਰੂ ਪੰਜਾਬ 'ਚ।
ਸਰਦਾਰੀ ਤਾਂ ਕਰੂਗਾ ਜੀ ਇੱਥੇ ਜਿਹੜਾ ਆਰਗੈਨਿਕ ਕਰੂਗਾ ਚੰਡੀਗੜ੍ਹ ਦੇ ਵਿੱਚ ਬੈਠੇ ਮੋਹਾਲੀ ਪੰਚਕੂਲਾ, ਲੇਕਿਨ ਵੇਚਣੇ ਵਾਲੇ ਚਾਹੀਦੇ ਨਾ ਬੱਚੇ। ਹੁਣ ਸਾਡਾ ਜਾਂਦਾ ਹੀ ਹੈ ਇਹ ਆਪਣਾ ਆਰਗੈਨਿਕ ਲੱਗਦੀ ਅਠਾਈ ਚ ਮੰਡੀ, ਉਹਦਾ ਜਿਹੜੀ ਕੀ ਨੂੰ ਕੋਈ ਦਸ ਰੁਪਈਏ ਨੂੰ ਪੁੱਛਦਾ, ਉਹ ਸਾਡੀ ਦੋ ਸੌ ਰੁਪਏ ਨੂੰ ਗਈ।
ਰੌਲਾ ਕੰਮ ਦਾ ਹੈ।
ਰੌਲਾ ਕੰਮ ਦਾ
ਪਰ ਅਸੀਂ ਜ਼ਮੀਨਾਂ ਵੇਚ ਕੇ ਗੱਡੀਆਂ ਲੈ ਲਈਆਂ, ਕੋਠੀਆਂ ਪਾ ਲਈਆਂ, ਵਿਆਹਾਂ ਦੇ ਡਾ ਤੇ ਭੋਗਾਂ ਦੇ ਡਾ ਤੇ ਅਸੀਂ ਉਧਰ ਨੂੰ ਹੋ ਗਏ।
ਉਧਰ ਨੂੰ ਹੋਣੇ
ਸੋ ਬਾਈ ਆਹ ਮੁੰਡੇ ਨੇ ਦੱਸਿਆ, ਕਹਿੰਦਾ ਬਾਈ ਸਾਡੇ ਕੋਲ ਇਹਨਾਂ ਇਹ ਸਾਰੇ ਕੋੜਮੇ ਦੀ ਇਹਨਾਂ ਦੀ ਸਾਰੇ ਲਾਣੇ ਦੀ ਪੈਲੀ ਆ, ਇੱਥੋਂ ਲੈ ਕੇ ਉਹ ਤੱਕ, ਉਹ ਕਾਲਜ ਤੱਕ। ਇਹਨਾਂ ਕੋਲੇ ਆ ਜਿਹੜੇ ਫਿਰਦੇ ਆ ਦਲਾਲ, ਮਿੰਨਤਾਂ ਕਰਨ ਲੱਗੇ ਮੂੰਹੋਂ ਮੰਗੋ, ਮੂੰਹੋਂ ਕੀ ਰੇਟ ਚਾਹੁੰਦੇ ਹੋ? ਵੀਹ ਕਰੋੜ, ਪੱਚੀ ਕਰੋੜ, ਤੀਹ, ਜਿਹੜਾ ਮੂੰਹੋਂ ਮੰਗ ਲਓਗੇ ਉਹੀ ਦੇਵੋਗੇ। ਮੈਂ ਇਸ ਕਰਕੇ ਕਹਿਣਾ ਪੰਜਾਬ ਕੋ ਜ਼ਮੀਨਾਂ ਸਾਂਭ ਲਓ, ਤੁਹਾਨੂੰ ਪੰਜ ਪੰਜ ਸੌ ਕਰੋੜ ਰੁਪਇਆ ਵੀ ਪੈਸਾ ਕੀ ਹੈ, ਪਹਿਲਾਂ ਮਿੱਟੀ ਬਣਦਾ ਤੁਰਿਆ ਦਾ ਸਵਾਹ ਬਣਦਾ ਜਾਂਦਾ ਪੈਸਾ ਰੋਜ਼।
ਆਹ ਪਰ ਵੀ ਰਿਸ਼ਤੇਦਾਰ ਨੇ ਕਿਹਾ।
ਆਹ ਖੜਾ ਪਰਬੀ ਕਹਿੰਦਾ ਮਿੱਤਰਾ ਵੀ ਸੁਣਾ, ਸੁਣ ਪਰ ਵੀ ਸੁਣਾ।
ਹਾਂ
ਪੈਸੇ ਸਾਂਭੀ ਗਿਆ ਬਈ ਰਿਸ਼ਤੇਦਾਰ ਆਪਣਾ।
ਹਾਂ
ਹੁਣ ਕਹਿੰਦਾ ਰੇਤਾ ਬਣ ਗਿਆ ਉਹਦਾ, ਕੋਈ ਜ਼ਮੀਨ ਦਿੰਦਾ ਨਹੀਂ ਹੈਗਾ।
ਹਾਂ।
ਉਹ ਬੈਂਕ 'ਚ ਰੱਖੀ ਰੱਖੇ,
ਹਾਂ, ਬੈਂਕ 'ਚ ਰੱਖੀ ਰੱਖੇ,
ਹੂੰ।
ਉਹ ਬੈਂਕ 'ਚ ਪੈ ਰੇਤਾ ਬਣ ਕੇ ਜ਼ਮੀਨ ਲਈ ਨਹੀਂ ਉਹਨਾਂ, ਅਸੀਂ ਬੈਂਕ 'ਚ ਵਧੀ ਜਾਣਗੇ।
ਹੁਣ ਰੇਤਾ ਬਣ ਗਿਆ।
ਸਿਉਣਾ ਵੀ ਐ ਜਾਂਦਾ ਆ, ਛੇ ਮਹੀਨੇ ਪਹਿਲਾਂ ਸੱਤਰ ਹਜ਼ਾਰ ਨੂੰ ਸੀ, ਨੱਬੇ ਨੂੰ ਗਿਆ।
ਨੱਬੇ ਦੇ ਉੱਪਰ।
ਤੇ ਜ਼ਮੀਨ ਜਿਹੜੀ